ਸੰਗਤ ਜੀ, ਇੱਥੇ ਲੱਗਾ ਪੂੜੀਆਂ ਦਾ ਲੰਗਰ, ਜਿੱਥੇ ਪੀਜ਼ਾ ਡੋਸਾ ਲੱਗਦਾ ਸੀ ਤੇ ਅੱਜ ਪੂੜੀਆਂ ਦਾ ਲੰਗਰ ਲੱਗਾ। ਤੁਹਾਨੂੰ ਦਿਖਾਉਂਦੇ ਆ, ਕਾਫੀ ਸੰਗਤਾਂ ਆ ਰਹੀਆਂ, ਲੰਗਰ ਛਕਦੀਆਂ ਪਈਆਂ ਵਾ।
ਸਰਗਮ ਖਾਂਦੇ ਪਏ ਚਣੇ ਪੂੜੀਆਂ ਤੇ ਨਾਲ ਇੱਧਰ ਕੋਲਡ ਡਰਿੰਕ ਦਾ ਲੰਗਰ ਚੱਲ ਪਿਆ ਆ।
ਲੋ ਜੀ, ਇੱਥੇ ਲੱਗਾ ਆਈਸਕ੍ਰੀਮ ਦਾ ਲੰਗਰ ਆਹ।
ਤੇ ਬਹੁਤ ਹੀ ਸੋਹਣਾ ਮਾਤਾ ਰਾਣੀ ਦਾ ਸਰੂਪ ਵੀ ਬਣਿਆ ਹੋਇਆ ਆ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਮਾਤਾ ਦੀ।
ਤੇ ਜੈ ਮਾਤਾ ਦੀ ਸੰਗਤ ਜੀ।
I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਮਾਤਾ ਰਾਣੀ ਦੇ ਨਵਰਾਤਰਿਆਂ ਨੂੰ ਇੰਜੋਏ ਕਰਦੇ ਹੋਵੋਗੇ। ਤੇ ਅੱਜ ਹੈਗਾ ਆ ਨੌਵਾਂ ਨਰਾਤਾ ਤੇ ਕੱਲ ਅਸੀਂ ਤੁਹਾਨੂੰ ਮਾਤਾ ਰਾਣੀ ਦੇ ਦਰਸ਼ਨ ਕਰਵਾਏ ਸੀ ਤੇ ਸ਼ਾਮ ਨੂੰ ਅਹ, ਫਿਰ ਅਸੀਂ ਮੁੜ ਕੇ ਨਹੀਂ ਆਏ ਕਿਉਂਕਿ ਅਸੀਂ ਸਵੇਰੇ ਛੇ ਵਜੇ ਘਰ ਪੁੱਜੇ ਸੀਗੇ, ਛੇ ਸਾਢੇ ਛੇ, ਅਸੀਂ ਢਾਈ ਵਜੇ ਉੱਥੋਂ ਤੁਰੇ ਸੀ ਤੇ ਜਾਮ ਇੰਨਾ ਜ਼ਿਆਦਾ ਸੀ ਕਿ ਕਹਿਣ ਦੀ ਗੱਲ ਕੋਈ ਨਹੀਂ ਤੇ ਇੰਨਾ ਜ਼ਿਆਦਾ ਥੱਕ ਹੋ ਗਿਆ ਸੀਗਾ ਨਾ ਤੇ ਸਾਰੀ ਰਾਤ ਵੈਸੇ ਵੀ ਅਮ, ਸੁੱਤੇ ਨਹੀਂ ਅਸੀਂ ਤੇ ਫਿਰ ਆ ਕੇ ਘਰੇ ਸੌਂ ਸੂ ਗਏ ਤੇ ਫਿਰ ਅਸੀਂ ਤਾਂ ਕਰਕੇ ਫਿਰ ਮੁੜ ਕੇ ਸ਼ਾਮ ਦਾ ਵਲੌਗ ਬਣਿਆ ਨਹੀਂ। ਤੇ ਹੁਣ ਅੱਜ ਹੈਗਾ ਨ- ਨੌਵਾਂ ਨਰਾਤਾ ਤੇ ਜਿਨ੍ਹਾਂ ਨੇ ਮਾਤਾ ਰਾਣੀ ਦੀਆਂ ਜੋਤਾਂ ਦੇ ਦਰਸ਼ਨ ਕਰਨੇ ਆ, ਉਹ ਜਾ ਕੇ ਪਿਛਲੀ ਵੀਡੀਓ 'ਚ ਜੋਤਾਂ ਦੇ ਦਰਸ਼ਨ ਕਰ ਸਕਦੇ ਆ ਤੇ ਮਾਤਾ ਰਾਣੀ ਦੀਆਂ ਸੰਗਤਾਂ ਦੇ ਦਰਸ਼ਨ ਵੀ ਕਰਵਾਏ ਆ ਵੀ ਉੱਥੇ ਕਿੰਨਾ ਜ਼ਿਆਦਾ ਰਸ਼ ਸੀ, ਚਿੰਤਪੁਰਨੀ ਭਵਨ ਦੀਆਂ ਰੌਣਕਾਂ, ਸਾਰਾ ਕੁਝ ਤੁਹਾਨੂੰ ਦਿਖਾਇਆ ਹੋਇਆ ਆ, ਤੁਸੀਂ ਜਾ ਕੇ ਦੇਖ ਸਕਦੇ ਆ। ਤੇ ਅੱਜ ਦੇਖਦੇ ਆ, ਵੈਸੇ ਤਾਂ ਲੰਗਰ ਸਾਰੇ ਚੱਕ ਹੋ ਗਏ ਕਿਉਂਕਿ ਅਸ਼ਟਮੀ ਤੱਕ ਹੀ ਸੀਗੇ ਤੇ ਬਾਕੀ ਹਜੇ ਵੀ ਕਿੱਥੇ ਕਿੱਥੇ ਲੰਗਰ ਆ, ਅੱਜ ਦੀ ਤੁਹਾਨੂੰ ਵੀਡੀਓ 'ਚ ਸਾਰਾ ਪਤਾ ਲੱਗ ਜਾਊਗਾ ਬਾਕੀ ਕੀ ਮਾਹੌਲ ਆ। ਤੇ ਬਾਕੀ ਚੱਲਦੇ ਆ, ਠੀਕ ਆ। ਤੇ ਹੁਸ਼ਿਆਰਪੁਰ ਵਿੱਚ ਪੂਰੇ ਜਾਮ ਲੱਗਾ ਪਿਆ ਕਿਉਂਕਿ ਭੰਗੀ ਚੋ
ਜੋ ਚੋਣ ਦੇ ਕਰਕੇ ਇੰਨਾ ਜ਼ਿਆਦਾ ਜਾਮ ਲੱਗਾ, ਮਤਲਬ ਸਾਰੇ ਪਾਸੇ ਨਾ ਬਹੁਤ ਲੰਬੀ ਲੰਬੀਆਂ ਲਾਈਨਾਂ ਹੀ ਲੱਗੀਆਂ ਹੋਈਆਂ ਵਾ।
ਅਸੀਂ ਜਾਣਾ ਸੀਗਾ ਵੈਸੇ ਮੇਨ ਮਾਰਕੀਟ ਦੇ ਵਿੱਚ ਤੇ ਬਾਕੀ ਹੁਣ ਦੇਖਦੇ ਆ। ਤੇ ਉੱਥੇ ਇਧਰੋਂ ਨਲੋਈਆਂ ਚੌਂਕ ਤੱਕ ਇਧਰੋਂ ਰਸ਼ ਸੀਗਾ, ਉਧਰੋਂ ਉਹ ਰਾਮਗੜੀਆ ਚੌਂਕ ਤੋਂ ਲੈ ਕੇ ਕੇਡੀਐਮ ਹਸਪੀਟਲ ਤੱਕ ਪੂਰੀ ਲਾਈਨਾਂ ਲੱਗੀਆਂ ਸੀ, ਇਸ ਕਰਕੇ ਅਸੀਂ ਮੁੜੇ ਆਏ। ਫਿਰ ਮੈਂ ਕਿਹਾ ਚਲੋ ਪਹਿਲਾਂ ਮਾਤਾ ਰਾਣੀ ਦੇ ਇੱਧਰ ਨੂੰ ਚੌਂਕ ਅਹ, ਇੱਧਰਲੇ ਪਾਸੇ ਚੱਲਦੇ ਆ ਰਸਤੇ ਵਾਲੀ ਸਾਈਡ ਤੇ ਫਿਰ ਉੱਧਰਲਾ ਕੰਮ ਬਾਅਦ ਚ ਕਰਦੇ, ਨਹੀਂ ਤਾਂ ਅਸੀਂ ਪਹਿਲਾਂ ਉੱਧਰ ਜਾਣਾ ਸੀ ਫਿਰ ਇੱਧਰ ਆਉਣਾ। ਤੇ ਬਾਕੀ ਲੰਗਰ ਵਗੈਰਾ ਵੈਸੇ ਚੱਕ ਹੋ ਹੀ ਗਏ ਆ ਮੇਨਲੀ ਸਾਰੇ ਸਾਰੇ ਹੀ। ਤੇ ਕਿਉਂਕਿ ਪਿੱਛੇ ਜਿਹੜਾ ਲੰਗਰ ਲੱਗਦਾ ਬੰਜਰ ਬਾਗ ਚ ਉਹ ਵੀ ਚੱਕ ਹੋ ਗਿਆ ਆ ਤੇ ਇਹ ਲੱਗਾ ਹੋਇਆ ਲੰਗਰ ਜਿਹੜਾ ਇਹ ਕੋਟਕਪੁਰ ਵਾਲਿਆਂ ਦਾ ਲੰਗਰ ਆ।
ਲੱਗੇ ਹੋਏ ਨੇ।
ਤੇ ਇੱਥੇ ਕੀ ਆ ਦੇਖਦੇ ਆ। ਚਾਹ ਪਕੌੜੇ, ਚਾਹ।
ਪੂੜੀਆਂ ਛੋਲੇ ਆ ਤੇ ਚਾਹ ਪਕੌੜੇ ਨਹੀਂ ਆ, ਪੂੜੀਆਂ ਛੋਲਿਆਂ ਲੰਗਰ ਆ। ਤੇ ਇਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਸੀਗੇ ਕਿ ਲੰਗਰ ਸੀਗੇ ਲੱਗੇ ਹੋਏ, ਇਧਰਲੇ ਪਾਸੇ ਵੀ ਸਾਰੇ ਲੰਗਰ ਲੰਗਰ ਲੱਗੇ ਹੋਏ ਸੀਗੇ। ਤੇ ਹੁਣ ਜਿਹੜੇ ਅੱਜ ਚੱਕ ਹੋ ਗਏ ਆ, ਬਾਕੀ ਅੱਗੇ ਚੱਲਦੇ ਆ ਤੇ ਦੇਖਦੇ ਆ ਕਿੱਦਾਂ ਕੀ ਡਿਟੇਲ ਆ। ਤੇ ਲਓ ਜੀ, ਇੱਧਰ ਵੀ ਸਫਾਈਆਂ ਵਗੈਰਾ ਹੋ ਗਈਆਂ ਆ ਤੇ ਬਸ ਸਮਾਨ ਦੀ ਪੈਕਿੰਗ ਹੋ ਰਹੀ ਆ। ਤੇ ਬਾਕੀ ਉਧਰੋਂ ਕਾਫੀ ਸੰਗਤ ਆ ਰਹੀ ਆ ਮਾਤਾ ਰਾਣੀ ਦੇ ਦਰਬਾਰ ਵੱਲੋਂ। ਮੋਟਰਸਾਈਕਲ ਤੇ ਝੰਡੇ ਲੱਗੇ ਹੋਏ ਆ ਮਾਤਾ ਰਾਣੀ ਦੇ, ਤੇ ਉਧਰੋਂ ਕਾਫੀ ਸੰਗਤ ਆ ਰਹੀ ਆ ਇੱਧਰ ਨੂੰ। ਤੇ ਬਾਕੀ ਹਜੇ ਤੱਕ ਤਾਂ ਸਿਰਫ ਇੱਕੋ ਹੀ ਲੰਗਰ ਸਾਨੂੰ ਮਿਲਿਆ ਆ, ਦੇਖੋ ਤੁਸੀਂ ਤਾਂ। ਤੇ ਮਾਤਾ ਰਾਣੀ ਦੇ ਉਧਰੋਂ ਸੰਗਤ ਜਿਹੜੀ ਮੈਂ ਤੁਹਾਨੂੰ ਜਿੱਦਾਂ ਦੱਸਿਆ ਕਿ ਜ਼ਿਆਦਾ ਆ ਰਹੀ ਆ। ਤੇ ਬਾਕੀ ਇੱਥੇ ਤੱਕ ਤਾਂ ਹਜੇ ਤੱਕ ਤਾਂ ਚੌਹਾਲ ਤੱਕ ਨਹੀਂ ਸਾਨੂੰ ਲੰਗਰ ਮਿਲਿਆ ਕੋਈ, ਬਾਕੀ ਅੱਗੇ ਦੇਖਦੇ ਆ। ਤੇ ਲਓ ਜੀ, ਇਧਰਲੇ ਪਾਸੇ ਲੱਗਾ ਆ ਪਕੌੜਿਆਂ ਦਾ ਲੰਗਰ, ਚਲੋ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਤੇ ਮਾਤਾ ਰਾਣੀ ਦੇ ਪਕੌੜੇ ਦਾ ਪ੍ਰਸ਼ਾਦ ਤੇ ਨਾਲ ਚਾਹ।
ਗਰਮਾ ਗਰਮ ਨਾ ਚਾਹ।
ਹਮ, ਤੇ ਬਿਲਕੁਲ ਗਰਮ ਗਰਮ ਸੀਗੇ। ਅੱਗੇ ਵੀ ਲੰਗਰ ਲੱਗਾ ਆ ਤੇ ਤੁਹਾਨੂੰ ਦਿਖਾਣੇ ਜਾ ਕੇ। ਤੇ ਲਓ ਜੀ, ਇੱਧਰ ਭੱਠੇ ਦੇ ਲਾਗੇ ਵੀ ਦੋ ਲੰਗਰ ਲੱਗੇ ਹੋਏ ਆ ਤੇ ਇੱਧਰਲੇ ਪਾਸੇ ਹੈਗਾ ਕੜੀ ਚੌਲ ਦਾ ਲੰਗਰ ਤੇ ਇੱਕ ਲੰਗਰ ਉਧਰ ਸਾਹਮਣੇ ਆ ਤੇ ਉਹ ਵੀ ਤੁਹਾਨੂੰ ਦਿਖਾਣੇ ਆ।
ਤੇ ਲੋ ਸੰਗਤ ਜੀ, ਇੱਧਰ ਲੱਗਾ ਹੋਇਆ ਲੰਗਰ ਜਿਹੜਾ ਆਪਾਂ ਚੌਹਾਲ ਰੋਡ ਦੇ ਉੱਤੇ ਹੀ ਆ ਤੇ ਜਿੱਥੇ ਭੱਠਾ ਵਾ ਇੱਟਾਂ ਵਾਲਾ, ਤੇ ਇੱਧਰ ਸਾਈਡ ਦੇਖੋ ਸੰਗਤਾਂ ਛਕ ਰਹੀ ਲੰਗਰ। ਤੇ ਨੌਵਾਂ ਨਵਰਾਤਰਾ ਜਿਵੇਂ ਕਿ ਪਹਿਲੇ ਤੁਹਾਨੂੰ ਦੱਸ ਦਿੱਤਾ ਵਾ, ਤੇ ਕਾਫੀ ਸੰਗਤਾਂ ਆ ਰਹੀਆਂ ਮਹਾਮਾਈ ਦੇ ਦਰਬਾਰ ਤੋਂ ਤੇ ਲੰਗਰ ਛਕ ਰਹੀਆਂ। ਦੇਖੋ ਜੀ, ਤੇ ਆਹ ਲੋ ਜੀ ਸੰਗਤੋ, ਛਕ ਰਹੀਆਂ ਲੰਗਰ। ਲੰਗਰ ਵਿੱਚ ਹੈਗਾ ਜੀ ਪੂੜੀਆਂ ਛੋਲਿਆਂ ਦਾ ਲੰਗਰ ਆ ਜੀ, ਤੁਸੀਂ ਦੇਖ ਸਕਦੇ ਸੰਗਤ ਜੀ। ਤੇ ਮਹਾਮਾਈ ਦੇ ਭਗਤਾਂ ਨੇ ਲਾਇਆ ਹੋਇਆ ਲੰਗਰ ਪੂੜੀਆਂ ਛੋਲਿਆਂ ਦਾ। ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਆ ਜੀ, ਨਾਲ ਹੈਗੀ ਸੁੱਕੀ ਸਬਜ਼ੀ ਆਲੂਆਂ ਵਾਲੀ ਵੀ, ਤੇ ਸੰਗਤਾਂ ਵਰਤਾ ਰਹੀਆਂ ਜੀ ਸੰਗਤਾਂ ਨੂੰ ਲੰਗਰ। ਤੇ ਲੋ ਜੀ ਸੰਗਤ ਜੀ, ਮਾਹੌਲ ਚੈੱਕ ਕਰੋ ਜੀ। ਉੱਪਰੋਂ ਦੀ ਮੌਸਮ ਵੀ ਦੇਖੋ ਕਿੰਨਾ ਜ਼ਿਆਦਾ, ਦੇਖੋ ਮੀਂਹ ਪਿਆ ਸੀ, ਦੇਖੋ ਕਿੱਦਾਂ ਨਾ ਪਾਣੀ ਪਾਣੀ ਹੋਇਆ, ਕਿਉਂਕਿ ਸਵੇਰੇ ਵੀ ਕਾਫੀ ਜ਼ਿਆਦਾ ਮੀਂਹ ਪਿਆ। ਤੇ ਸੰਗਤਾਂ ਲਾਈਨ 'ਚ ਛਕ ਛਕ ਰਹੀ ਹੈ ਜੀ ਲੰਗਰ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਨੂੰ। ਲੋ ਸੰਗਤ ਜੀ, ਇਹ ਆਪਣੀ ਗੱਡੀ ਤੇ ਦੇਖੋ ਆ ਨੌ ਦਿਨ ਜਿਹੜੇ ਸੱਤਵੇਂ ਅੱਠਵੇਂ ਨਰਾਤੇ ਦੇ ਵਿੱਚ ਬਹੁਤ ਜ਼ਿਆਦਾ ਸੰਗਤਾਂ ਦਾ ਭਾਰੀ ਇਕੱਠ ਸੀ, ਬਿਲਕੁਲ ਰੋਡ ਪੂਰਾ ਜਾਮ ਹੁੰਦਾ ਜੀ। ਤੇ ਨੌਵਾਂ ਨਵਰਾਤਰਾ ਵਾ ਤੇ ਦੇਖੋ ਸੰਗਤ ਜੀ, ਤੇ ਮੌਸਮ ਵੀ ਮਹਾਮਾਈ ਨੇ ਬਹੁਤ ਵਧੀਆ ਕੀਤਾ, ਸੁੰਨਮਸਾਨ ਹੋ ਗਿਆ ਵਾ। ਤੇ ਚਲੋ ਮਹਾਮਾਈ ਏਦਾਂ ਹੀ ਲਹਿਰਾ ਬਹਿਰਾ ਲਾਈ ਰੱਖੇ, ਸੰਗਤਾਂ ਦੇ ਦਰਸ਼ਨ ਸਾਨੂੰ ਵੀ ਕਰਾਉਂਦੀ ਰਹੇ।
ਲਓ ਜੀ ਸੰਗਤ ਜੀ, ਤੇ ਅਸੀਂ ਹੁਣ ਅੱਗੇ ਆ ਗਏ ਆ ਤੇ ਅੱਗੇ ਮਾਤਾ ਰਾਣੀ ਦੇ ਮੰਦਿਰ ਦੇ ਕੋਲ। ਤੇ ਦੇਖੋ ਤੁਸੀਂ ਕਿੱਦਾਂ ਸਾਰੇ ਪਾਸੇ ਐਨ ਸ਼ਾਂਤੀ ਪਸਰੀ ਪਈ ਅੱਜ। ਤੇ ਅਸੀਂ ਜਦੋਂ ਸਵੇਰੇ ਉਦੋਂ ਗਏ ਨਾ ਪਰਸੋਂ ਸ਼ਾਮੀ, ਤੇ ਉਦੋਂ ਇੱਥੋਂ ਲੰਘਣ ਨੂੰ ਜਗ੍ਹਾ ਨਹੀਂ ਮਿਲਦੀ ਪਈ ਸੀ, ਇੰਨਾ ਜ਼ਿਆਦਾ ਰਸ਼ ਸੀ।
ਸਾਹ ਨਹੀਂ ਆਉਂਦਾ ਇਹ ਬਿਲਕੁਲ ਰੋਡ ਬਿਲਕੁਲ ਸੁੰਨਾ ਸੁੰਨਾ ਅਜੀਬ ਜਿਹਾ ਲੱਗਦਾ ਪਿਆ ਵਾ। ਹੁਣ ਸਾਲ ਬਾਅਦ ਇਹ ਦਿਨ ਫੇਰ ਦੇਖਣ ਨੂੰ ਮਿਲਣਾ, ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਣਾ। ਕਾਫੀ ਸੰਗਤਾਂ ਦੂਰੋਂ ਦੂਰੋਂ ਸਾਨੂੰ ਮਿਲਦੀਆਂ ਏ, ਮਿਲਦੇ ਹੁੰਦੇ, ਮਤਲਬ ਬੜਾ ਖੁਸ਼ੀ ਮਿਲਦੀ।
ਹਮ। ਲਓ ਜੀ, ਤੇ ਮਾਤਾ ਰਾਣੀ ਦੇ ਲਾਗੇ ਇੱਧਰ ਹਜੇ ਦੁਕਾਨਾਂ ਸ਼ਾਪਸ ਵਗੈਰਾ ਪਈਆਂ ਆ ਹਜੇ।
ਤੇ ਇੱਕ ਦੋ ਦਿਨ ਰਹੂਗੇ ਸ਼ੋਪਸ ਪਏ, ਬਾਕੀ ਇਹ ਦੋ ਦੋ ਤਿੰਨ ਦਿਨ ਦੀ ਗੱਲ।
ਹਾਂ, ਕਿਉਂਕਿ ਹਜੇ ਸੰਗਤ ਜਾਂਦੀ ਆ।
ਹਾਂ, ਹੂੰ
ਵੈਸੇ ਅੱਜ ਜਿਹੜੀ ਸੰਗਤ ਨੇ ਜਾਣਾ, ਉਹਨਾਂ ਨੇ ਕੱਲ ਨੂੰ ਵਾਪਸ ਵੀ ਆਣਾ ਜਿੱਦਾਂ ਮੁੜ ਕੇ ਤਾਂ।
ਬਟ ਘੱਟ ਹੋਣਾ ਬਹੁਤ, ਮਤਲਬ ਹੁਣ ਘੱਟ ਗਿਆ ਕੰਮ ਸੰਗਤਾਂ ਵੀ।
ਤੇ ਹਾਂਜੀ, ਅੱਜ ਜਿੱਦਾਂ ਹਜੇ ਥੋੜਾ ਹੋਰ ਰਹੇ ਦੇ ਨਾ ਹੈਗੇ ਲੰਗਰ ਹਜੇ ਥੋੜੇ ਚੱਲਦੇ ਪਏ ਆ, ਤੇ ਕੱਲ ਨੂੰ ਤੁਹਾਨੂੰ ਕਿਤੇ ਟਾਮਾ ਕੋਈ ਇੱਕ ਜਾਂ ਅੱਧਾ, ਇੱਕ ਦੋ ਦਿਸੂਗੇ ਬਸ ਪੂਰੇ ਰੂਟ ਤੇ ਲੰਗਰ।
ਹੂੰ ਹਾਂ, ਸੰਗਤਾਂ ਦੇਖੋ ਆਈਆਂ, ਉੱਪਰ ਮੀਂਹ ਵੀ ਪੈਂਦਾ ਹੋਣਾ ਉਹਨਾਂ ਨਾਲ ਹਨਾ।
ਹਾਂਜੀ। ਹਮ। ਲਓ ਜੀ, ਤੇ ਇੱਧਰਲੇ ਪਾਸੇ ਕੀ ਆ?
ਉਹ ਦਿੰਦੇ ਪਏ ਆ ਫਰੂਟੀਆਂ।
ਫਰੂਟੀਆਂ, ਥਮਸ ਅਪ, ਕੋਲਡ ਡਰਿੰਕ ਵੀ ਆ, ਟੌਫੀਆਂ ਨਾਲ। ਤੇ ਲਓ ਜੀ, ਕੋਲਡ ਡਰਿੰਕ ਦਾ ਸੀਗਾ ਲੰਗਰ ਲੱਗਾ ਤੇ ਨਾਲ ਨਾਲ ਕੈਂਡੀਜ਼। ਤੇ ਬਾਕੀ ਦੇਖੋ ਇੱਧਰ ਕਿੱਦਾਂ ਸਾਰੇ ਸੁਨਸਾਨ ਪਿਆ ਹੁਣ।
ਹੂੰ ਸਮਾਪਤੀ ਹੋ ਗਈ।
ਹਾਂਜੀ, ਤੇ ਇੱਧਰਲੇ ਪਾਸੇ ਜਿਹੜਾ ਮੈਡੀਕਲ ਕੈਂਪ ਆ, ਉਹ ਹਜੇ ਤੱਕ ਚੱਲਦਾ ਪਿਆ ਆ।
ਇਹ ਅੱਜ ਤੱਕ ਰਹਿਣਾ ਵਾ ਮੈਡੀਕਲ ਕੈਂਪ ਵਾਲਾ, ਤੇ ਕੱਲ ਤੱਕ ਤਾਂ ਨਹੀਂ ਹੋਣਾ।
ਹੂੰ। ਤੇ ਲਓ ਜੀ, ਅੱਜ ਵੀ ਸੰਗਤਾਂ ਜਾ ਰਹੀਆਂ ਮਾਤਾ ਰਾਣੀ ਦੇ ਦਰਬਾਰ ਤੇ ਤੁਰ ਕੇ। ਵੈਸੇ ਅਸੀਂ ਅੱਜ ਉਹ ਨਹੀਂ ਕੀਤਾ ਸੀਗਾ ਕਿ ਸਾਨੂੰ ਅੱਜ ਵੀ ਸੰਗਤ ਮਿਲੂਗੀ। ਤੇ ਲਓ ਜੀ, ਮਾਤਾ ਰਾਣੀ ਦੇ ਦਰਬਾਰ ਤੇ ਜਾ ਰਹੀ ਹੈ ਸੰਗਤ। ਤੇ ਲਓ ਜੀ, ਇੱਧਰ ਤੁਸੀਂ ਦੇਖ ਸਕਦੇ ਆ ਕਿ ਐਤਵਾਰ ਦੇ ਲੰਗਰ ਸ਼ੁਰੂ ਸੀਗੇ ਪਿਛਲੇ ਤੋਂ ਪਿਛਲੇ ਐਤਵਾਰ ਦੇ, ਤੇ ਬਿਲਕੁਲ ਚੌਦਾਂ ਪੰਦਰਾਂ ਦਿਨਾਂ ਬਾਅਦ ਅੱਜ ਸਮਾਪਤੀ ਆ।
ਤੇ ਇੱਧਰ ਵੀ ਸਮਾਪਤੀ ਹੋ ਗਈ ਹੈ ਸਾਰੇ, ਤੇ ਸਮਾਨ ਆਪਣਾ ਚੱਕ ਕਰ ਰਹੇ ਆ, ਸਾਰੇ ਚੱਕਦੇ ਪਏ ਆ। ਤੇ ਮਹਾਮਾਈ ਦੀ ਕਿਰਪਾ ਨਾਲ ਬਾਕੀ ਕਾਫੀ ਲਗਾਤਾਰ ਲੰਗਰ ਚੱਲਦੇ ਰਹੇ ਆ, ਖੁੱਲੇ ਭੰਡਾਰੇ ਚੱਲਦੇ ਰਹੇ ਆ।
ਹਾਂਜੀ।
ਤੇ ਚਲੋ ਤੁਹਾਨੂੰ ਹੋਰ ਦਿਖਾਉਂਦੇ। ਇੱਧਰ ਸਾਈਡ ਦੇਖੋ ਸਾਰਾ, ਇੱਧਰ ਸਾਈਡ ਵੀ ਚੱਕ ਹੋ ਗਿਆ ਵਾ
ਹਮ।
ਲੰਗਰ ਸਾਰਾ ਦਾ ਸਾਰਾ।
ਲਓ ਜੀ, ਤੇ ਇੱਧਰ ਵੀ ਐਨ ਪੂਰੀਆਂ ਸੜਕਾਂ ਤੇ ਰੌਣਕਾਂ ਹੀ ਰੌਣਕਾਂ ਸੀਗੀਆਂ।
ਬਿਲਕੁਲ।
ਤੇ ਬਾਕੀ ਹੁਣ ਤੇ ਬਾਕੀ
ਹੁਣ ਜਿੱਦਾਂ ਆਪਾਂ ਕਹਿੰਦੇ ਸੀ ਨਾ ਸਟਾਰਟਿੰਗ 'ਚ ਕਿ ਸੁੰਨਾ ਸੁੰਨਾ ਅਜੀਬ ਅਜੀਬ ਜਿਹਾ ਲੱਗਦਾ, ਹੁਣ ਉਹੀ ਚੀਜ਼ ਫੇਰ ਫੀਲ ਹੁੰਦੀ ਪਈ ਆ।
ਹਮ ਤੇ ਬਾਕੀ ਇਸ ਵਾਰੀ ਪਲਾਸਟਿਕ ਬੈਨ ਸੀਗੀ, ਬਟ ਫਿਰ ਵੀ ਇੰਨਾ ਜ਼ਿਆਦਾ ਰੋਡ ਤੇ ਉੱਤੇ ਹੁਣ ਤੁਸੀਂ ਦੇਖ ਸਕਦੇ ਆ ਕਿ ਖਲਾਰਾ ਪਿਆ ਨਾ ਕਿ ਕਹਿਣ ਦੀ ਗੱਲ ਕੋਈ ਨਹੀਂ।
ਹਾਂ, ਹਮ
ਇਹ ਵੀ ਹੌਲੀ ਹੌਲੀ ਹੋ ਜਾਣਾ ਸਾਫ਼।
ਸਾਫ ਆਣਾ ਸਾਰਾ ਹੁਣ
ਤੇ ਹੁਣ ਤਾਂ ਫਿਲਹਾਲ ਹਜੇ ਜਿਹੜੇ ਗੱਤਾ ਵਗੈਰਾ ਚੱਕਦੇ ਆ ਨਾ।
ਕਰਾਂਗੇ ਕਰਾਂਗੇ ਅੱਗੇ। ਤੇ ਇਹ ਆ ਕਿ ਇੱਥੇ ਨਾ ਉਹ ਗਿੱਲਾ ਮੀਂਹ ਪੈ ਰਿਹਾ ਨਾ, ਤਾਂ ਗਿੱਲੇ ਇਸ ਟਾਈਮ ਚੱਲਣੇ ਵੀ ਨਹੀਂ ਹੈਗਾ ਕੁਛ।
ਹਾਂ।
ਜੇ ਮਤਲਬ ਹੁਣ ਥੋੜਾ ਮੌਸਮ ਥੋੜਾ ਠੀਕ ਜਿਹਾ ਹੋਊਗਾ, ਥੋੜਾ ਸੁੱਕੂਗੇ ਨਾ, ਫੇਰ ਫਾਇਦਾ, ਕਿਉਂਕਿ ਮੀਂਹ ਵੀ ਲਗਾਤਾਰ ਪੈ ਰਿਹਾ ਵਾ।
ਤੇ ਸੰਗਤ ਜੀ, ਰਾਤ ਦਾ ਕਾਫੀ ਜ਼ਿਆਦਾ ਮੀਂਹ ਪਿਆ ਵਾ, ਤੁਸੀਂ ਦੇਖ ਸਕਦੇ ਆ, ਤੇ ਸੜਕਾਂ ਹਰੇ ਵੀ ਕੁਝ ਕੁਝ ਗਿੱਲੀਆਂ ਵੀ ਹੈਗੀਆਂ, ਤੁਸੀਂ ਦੇਖ ਸਕਦੇ ਆ। ਬਾਕੀ ਮੌਸਮ ਚੈੱਕ ਕਰੋ, ਮੌਸਮ ਬਹੁਤ ਵਧੀਆ ਹੈ, ਠੰਡਾ ਮੌਸਮ ਹੈ, ਪਰ ਮੀਂਹ ਦੇ ਹਾਲਾਤ ਨਾਲ ਦੀ ਨਾਲ ਬਣੇ ਹੋਏ ਆ। ਪਰ ਬੱਦਲ ਤੁਸੀਂ ਦੇਖ ਸਕਦੇ ਆ, ਤੇ ਬਾਕੀ ਸੰਗਤ ਜੀ, ਹਜੇ ਵੀ ਸੰਗਤਾਂ ਕਾਫੀ ਪੈਦਲ ਯਾਤਰਾ ਕਰ ਰਹੀਆਂ ਵਾ ਤੇ ਨਾਲ ਦੀ ਨਾਲ ਇਸ ਬਲੌਗ 'ਚ ਤੁਹਾਨੂੰ ਦਿਖਾਉਂਦੇ ਰਵਾਂਗੇ, ਤੇ ਇਸ ਕਰਕੇ ਚੈਨਲ ਨੂੰ ਜਰੂਰ ਨਾਲ ਦੀ ਨਾਲ ਸਬਸਕ੍ਰਾਈਬ ਕਰ ਲਿਓ।
ਤੇ ਲਓ ਜੀ, ਇੱਧਰਲੇ ਪਾਸੇ ਇੱਕ ਲੰਗਰ ਹੈ ਤੇ ਬਾਕੀ ਰਸ਼ ਬਹੁਤ ਆ ਲੰਗਰ 'ਚ। ਬਾਕੀ ਹੁਣ ਜਾ ਕੇ ਦੇਖਦੇ ਆ, ਠੀਕ ਆ, ਕੀ ਮਿਲਦਾ ਲੰਗਰ 'ਚ।
ਸੰਗਤ ਜੀ, ਇੱਥੇ ਲੱਗਾ ਪੂੜੀਆਂ ਦਾ ਲੰਗਰ, ਜਿੱਥੇ ਪੀਜ਼ਾ ਡੋਸਾ ਲੱਗਦਾ ਸੀ, ਤੇ ਅੱਜ ਪੂੜੀਆਂ ਦਾ ਲੰਗਰ ਲੱਗਾ। ਤੁਹਾਨੂੰ ਦਿਖਾਉਂਦੇ ਆ, ਕਾਫੀ ਸੰਗਤਾਂ ਆ ਰਹੀਆਂ, ਲੰਗਰ ਛਕਦੀਆਂ ਪਈਆਂ ਵਾ। ਤੇ ਲੋ ਜੀ, ਲਾਈਨਾਂ ਲੱਗੀਆਂ ਹੋਈਆਂ ਲੰਬੀਆਂ ਲੰਬੀਆਂ। ਤੇ ਲੋ ਜੀ ਸੰਗਤ ਜੀ, ਪੂੜੀਆਂ ਦਾ ਲੰਗਰ ਲੱਗਾ ਹੋਇਆ ਵਾ। ਤੇ ਲੋ ਜੀ ਸੰਗਤ ਜੀ, ਕਰੋ ਦਰਸ਼ਨ ਸੰਗਤਾਂ ਦੇ ਜੀ। ਤੇ ਛਕੋ ਜੀ ਗਰਮ ਗਰਮ ਪੂੜੀਆਂ। ਚਲੋ ਜੀ, ਗਰਮ ਗਰਮ ਪੂੜੀਆਂ ਤੇ ਪੂੜੀਆਂ ਭਟੂਰੇ। ਲੋ ਸੰਗਤ, ਸੰਗਤਾਂ ਬਹਿ ਕੇ ਲੰਗਰ ਛਕ ਰਹੀਆਂ ਜੀ। ਤੇ ਤੇ ਨਾਲ ਦੀ ਨਾਲ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦਿਖਾਇਆ ਕਿ ਉੱਥੇ ਮੈਡੀਕਲ ਸੁਵਿਧਾ ਵੀ ਉਪਲਬਧ ਆ। ਤੇ ਆਹ ਦੇਖੋ ਜੀ, ਮੈਡੀਕਲ ਸੁਵਿਧਾ ਵੀ ਉਪਲਬਧ ਆ ਤੇ ਮੈਡੀਕਲ ਸੁਵਿਧਾ ਵੀ ਉਪਲਬਧ ਆ। ਤੇ ਇੱਧਰਲੀ ਸਾਈਡ ਵੀ ਦੇਖੋ ਜੀ, ਤੇ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਬਿਲਕੁਲ ਰੋਡ ਤੋਂ ਪਰੇ ਹੋ ਕੇ ਲਾਈਨ ਲਾਓ। ਤੇ ਲੋ ਸੰਗਤ ਜੀ, ਦੇਖੋ ਜੀ, ਮਾਹੌਲ ਚੈੱਕ ਕਰੋ ਸੰਗਤ ਜੀ।
ਤੇ ਲੋ ਸੰਗਤ ਜੀ, ਫਿਰ ਵੀ ਆਪਾਂ ਨੌਵੇਂ ਨਰਾਤੇ 'ਚ ਕਾਫੀ ਸੰਗਤਾਂ ਆ ਰਹੀਆਂ, ਕਾਫੀ ਜ਼ਿਆਦਾ, ਤੇ ਮਹਾਮਾਈ ਦੀ ਕਿਰਪਾ ਨਾਲ ਲੰਗਰ ਲੱਗੇ ਹੋਏ ਆ ਕੁਝ ਕੁਝ ਜਗ੍ਹਾ ਤੇ, ਜਿਵੇਂ ਕਿ ਨਾਲ ਨਾਲ ਤੁਹਾਨੂੰ ਦਿਖਾਈ ਜਾਂਦੇ ਆ। ਤੇ ਅੱਗੇ ਆਪਾਂ ਥੋੜਾ ਹੋਰ ਜਾਵਾਂਗੇ, ਹੋਰ ਤੁਹਾਨੂੰ ਦਿਖਾਉਂਦੇ ਆ ਕਿੱਥੇ ਕਿੱਥੇ ਲੰਗਰ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਕੋਈ ਨਵਾਂ ਚੈਨਲ ਤੇ ਜ਼ਰੂਰ ਸਬਸਕ੍ਰਾਈਬ ਕਰਿਓ।
ਤੇ ਮਹਾਮਾਈ ਦੇ ਦਰਬਾਰ ਤੇ ਕਾਫੀ ਸੰਗਤਾਂ ਜਾ ਵੀ ਰਹੀਆਂ ਦੀ ਦੇਖ ਸਕਦੇ ਹੋ। ਆਹ ਲੋ ਜੀ, ਕਾਫੀ ਸੰਗਤਾਂ ਆ ਰਹੀਆਂ ਤੇ ਜਾ ਰਹੀਆਂ, ਗੱਡੀਆਂ ਵੀ ਕਾਫੀ ਭਰ ਭਰ ਕੇ ਜਾਂਦੀਆਂ ਪਈਆਂ ਵਾ। ਤੇ ਇੱਧਰ ਵੀ ਦੇਖੋ ਸੰਗਤਾਂ ਆ ਰਹੀਆਂ, ਮਾਈਕ ਦੇ ਉੱਤੇ ਜਾ ਰਹੀਆਂ ਸੰਗਤਾਂ।
ਤੇ ਸੰਗਤ ਜੀ, ਭਗਤਾਂ ਨੇ ਮਹਾਮਾਈ ਦਾ ਦੇਖੋ ਕਿੰਨਾ ਸੋਹਣਾ ਸਰੂਪ ਤਿਆਰ ਕੀਤੇ ਹੋਏ ਆ ਤੇ ਕਿੰਨਾ ਸੋਹਣਾ ਦਰਬਾਰ ਲੱਗਦਾ ਪਿਆ। ਨਾਲ ਦੀ ਨਾਲ ਮਹਾਮਾਈ ਦੇ ਪਿੰਡੀ ਸਰੂਪ ਦਾ ਵੀ ਦਰਸ਼ਨ ਤੁਹਾਨੂੰ ਕਰਾਉਂਦੇ ਆ। ਤੇ ਆਹ ਦੇਖੋ ਜੀ, ਭਗਤਾਂ ਨੇ ਕਿੰਨੇ ਸੋਹਣੇ ਸਰੂਪ ਬਣਾਏ।
ਮਾਤਾ ਰਾਣੀ ਦਾ ਸਰੂਪ ਵੀ ਬਣਿਆ ਹੋਇਆ ਹੈ। ਲਓ ਜੀ, ਤੇ ਨਾਲ ਪ੍ਰਸ਼ਾਦ ਪੈਕ ਕੀਤਾ ਆ, ਕੜਾਹ ਦੇ ਨਾਲ ਚਣਿਆਂ ਦਾ ਪ੍ਰਸ਼ਾਦ। ਹੁਣ ਲੱਗਾ ਆ ਕੋਲਡ ਡਰਿੰਕ ਦਾ ਲੰਗਰ ਲੱਗਣ। ਲਓ ਜੀ, ਤੇ ਸੰਗਤਾਂ ਸਰਗਮ ਖਾਂਦੇ ਪਏ ਚਣੇ ਪੂੜੀਆਂ ਤੇ ਨਾਲ ਇੱਧਰ ਕੋਲਡ ਡਰਿੰਕ ਦਾ ਲੰਗਰ ਚੱਲ ਪਿਆ ਆ। ਲਓ ਜੀ।
ਤੇ ਸੰਗਤ ਜੀ, ਤੁਹਾਨੂੰ ਨਾਲ ਦੀ ਨਾਲ ਮਹਾਮਾਈ ਦੇ ਭਵਨ ਦੇ ਵੀ ਦਰਸ਼ਨ ਤੁਹਾਨੂੰ ਕਰਾਤੇ ਆ ਜੀ। ਤੇ ਭਗਤਾਂ ਨੇ ਇੱਥੇ ਭਵਨ ਬਹੁਤ ਸੋਹਣਾ ਸਜਾਇਆ ਹੋਇਆ ਮਹਾਮਾਈ ਦਾ। ਤੇ ਬਾਕੀ ਸੰਗਤਾਂ ਦੇਖੋ ਕੋਲਡ ਡਰਿੰਕ ਦਾ ਲੰਗਰ ਛਕ ਰਹੀਆਂ ਜੀ। ਥਾਂ ਥਾਂ ਦੇਖੋ ਤੁਹਾਨੂੰ ਸੰਗਤਾਂ ਦੇਖਣ ਨੂੰ ਮਿਲ ਜੂਗੀਆਂ। ਤੇ ਬਾਕੀ ਦੇਖੋ ਸੰਗਤਾਂ ਆ ਰਹੀਆਂ ਜੀ, ਆਪਣੇ ਇੱਥੇ ਲੰਗਰ ਪਾਣੀ ਛਕਦੀਆਂ ਪਈਆਂ ਤੇ ਅੱਗੇ ਜਾ ਰਹੀਆਂ ਘਰ ਨੂੰ ਵਾਪਸੀ, ਚਾਲੇ ਪਏ ਆ ਸੰਗਤਾਂ ਨੇ।
ਲਓ ਜੀ, ਸੰਗਤਾਂ ਦਾ ਜਾਮ ਲੱਗ ਗਿਆ। ਲਓ ਜੀ, ਕਰੋ ਦਰਸ਼ਨ।
ਲੋ ਜੀ, ਇੱਥੇ ਲੱਗਾ ਆਈਸਕ੍ਰੀਮ ਦਾ ਲੰਗਰ। ਆਹ ਲਓ। ਲੋ ਜੀ, ਆਈਸਕ੍ਰੀਮ ਦਾ ਲੰਗਰ। ਲੋ ਜੀ, ਚਲੋ ਜੀ, ਸਾਨੂੰ ਵੀ ਆਈਸਕ੍ਰੀਮ ਮਿਲ ਚੁੱਕੀ ਆ। ਤੇ ਲੋ ਜੀ ਸੰਗਤ ਜੀ, ਬਾਕੀ ਮਾਹੌਲ ਚੈੱਕ ਕਰੋ, ਸੰਗਤਾਂ ਦੇ ਦਰਸ਼ਨ ਕਰੋ ਜੀ। ਆਹ ਲੋ ਜੀ।
ਲਓ ਜੀ, ਤੇ ਸਾਰੇ ਪਾਸੇ ਕੁਲਫੀ ਕੁਲਫੀ ਹੋ ਗਈ।
ਸਹੀ ਗੱਲ, ਕੁਲਫੀ ਕੁਲਫੀ ਹੋ ਗਈ ਸੰਗਤ ਜੀ। ਸਾਨੂੰ ਵੀ ਬਣਾਤੀ, ਉਹਦਾ ਭੁਲੇਖਾ ਲੱਗਾ ਤੂੰ ਹੋਰ ਬਣਾਤੀ ਆ। ਆਈ ਗੱਡੀ ਮੈਂ ਵੀਡੀਓ ਬਣਾਈ ਕਰ, ਭਾਈ ਲੋ ਲੋ ਭਾਈ, ਫੜੋ ਫੜੋ।
ਭੁਲੇਖ ਆ, ਭੁਲੇਖਾ ਲੱਗਾ ਗੱਡੀ 'ਚ।
ਬਾਅਦ ਚ ਨਾਲ ਨਾਲ ਹੀ ਮੈਂ ਗੱਡੀ ਜਾਣ ਲੱਗੇ, ਭਾਈ ਰੁਕੋ ਰੁਕੋ ਰੁਕੋ, ਇਹਦੇ ਚੱਕਰ
ਪੰਜ ਹੋ ਗਈਆਂ, ਪੰਜ ਹੋ ਗਈਆਂ ਹੁਣ ਸਾਡੇ ਕੋਲ।
ਆ। ਤੇ ਸੰਗਤ ਜੀ ਦੇਖੋ ਜੀ, ਮਹਾਮਾਈ ਦਾ ਪਿਆਰ ਆ ਭਗਤਾਂ ਦਾ ਤੇ ਮਹਾਮਾਈ ਦਾ ਇਹ ਜਿਹੜਾ ਲੰਗਰ ਆ ਅਟੂਟ ਹੀ ਵਰਤਾ ਹੋਵੇ।
ਇਹਦਾ ਮਾਤਾ ਦਾ ਚੜਾ ਕੇ ਆਇਓ,
ਸਹੀ ਗੱਲ ਆ ਜੀ, ਮਹਾਮਾਈ ਏਦਾਂ ਕਿਰਪਾ ਬਣਾਈ ਰੱਖੇ।
ਆਸ਼ੀਰਵਾਦ ਹੀ ਆ। ਬਾਕੀ ਲੰਗਰ ਜਿਹੜਾ ਬਿਨਾਂ ਕਿਸਮਤ ਭਾਗਾਂ ਤੋਂ ਨਹੀਂ ਮਿਲਦਾ ਹੈਗਾ।
ਬਿਲਕੁਲ ਬਿਲਕੁਲ।
ਬਾਕੀ ਮਾਤਾ ਰਾਣੀ ਨੇ ਜਿੰਨੀ ਕੁ ਸਾਡੀ ਸੇਵਾ ਲਾਈ ਆ, ਠੀਕ ਆ, ਜਿਹੜੀ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਹਰ ਮਾਤਾ ਦਾ ਮਾਹੌਲ ਦਿਖਾਈ ਦਾ, ਤੁਹਾਨੂੰ ਲੰਗਰ ਦਿਖਾਈ ਦਾ ਵੱਧ ਤੋਂ ਵੱਧ, ਤੇ ਤੁਹਾਡਾ ਵੀ ਦਿਲ ਕਰੇ ਖਾਣ ਨੂੰ।
ਹਾਂ, ਤੂੰ ਤੁਹਾਡਾ ਮਨ ਕਰੇ ਘਰ ਬੈਠਣ ਵਾਲੇ ਹੁੰਦਾ ਯਾਰ, ਉਹ ਇੰਨਾ ਉੱਥੇ ਇੰਜੋਇਮੈਂਟ ਹੋ ਰਿਹਾ, ਇੰਨਾ ਕੁਝ ਖਾਣ ਨੂੰ, ਕੁਝ ਵੀ ਲਾ ਲਓ, ਚਾਹੇ ਚਾਹੇ ਕਿਸੇ ਵੀ ਚੀਜ਼ ਦੇ ਲਾਲਚ ਦੇ ਆਓ, ਪਰ ਮਹਾਮਾਈ ਦੇ ਦਰਬਾਰ ਤੇ ਤਾਂ ਆਓ ਹਨਾ। ਤੇ ਮਤਲਬ ਇਹ ਰੌਣਕਾਂ ਦੇਖਣੀਆਂ ਬੜੀ ਵੱਡੀ ਗੱਲ ਆ ਜੀ। ਸਾਲ ਬਾਅਦ ਦਿਨ ਤੋਂ ਸਾਡੀਆਂ ਤਾਂ ਅੱਖਾਂ ਪੱਕ ਜਾਂਦੀਆਂ ਜੀ, ਸੱਚ ਦੱਸੀਏ ਤਾਂ। ਇਸ ਦਿਨ ਨੂੰ ਅਸੀਂ ਵੇਟ ਕਰਦੇ ਰਹੀਦੀ ਕਿ ਕਦੋਂ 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 ਮਹਾਮਾਈ ਦੇ ਇੱਧਰ ਨਰਾਤੇ ਆਉਣ, ਸਾਵਣ ਦੇ ਨਵਰਾਤੇ ਆਉਣ।
ਅਸੀਂ ਵੇਟ ਕਰੀਦੀ ਆ ਸਾਰਾ ਸਾਲ,
ਬਹੁਤ ਵੇਟ ਕਰੀ, ਸਾਰਾ ਸਾਲ ਵੇਟ ਕਰੀਦੀ ਹੈ, ਸਾਨੂੰ ਤਾਂ ਸਗੋਂ ਚਾਅ ਚੜ ਜਾਂਦਾ ਵਾ।
ਤੇ ਨਾਰਮਲ ਤਾਂ ਜਾਂਦੇ ਰਹੀਦਾ, ਮਹੀਨੇ 'ਚ ਇੱਕ ਦੋ ਗੇੜੇ ਲੱਗ ਹੀ ਜਾਂਦੇ ਸਾਡੇ ਮਾਤਾ ਰਾਣੀ ਦਾ ਜਿਹੜਾ ਮਜ਼ਾ ਹੈ ਨਾ।
ਸੰਗਤਾਂ ਦਾ ਦੂਰੋਂ ਦੂਰੋਂ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ।
ਹਾਂ
ਮਤਲਬ ਇੰਨੀ ਸੰਗਤ ਪੂਰੇ ਪੰਜਾਬ ਤੋਂ, ਮੈਂ ਕਹਿੰਦਾ ਪੰਜਾਬ ਤੋਂ ਕਰਨ ਨੂੰ ਇੰਡੀਆ 'ਚ ਪੂਰੇ ਲੋਕੀ ਬਾਹਰੋਂ ਵੀ ਮੈਨੂੰ ਮੈਸੇਜ ਆਉਂਦੇ ਸੀ, ਭਾਈ ਉਹਨੇ ਕੁਵੈਤ ਤੋਂ ਆ, ਭਾਈ ਦਾ ਨਾਂ ਭੁੱਲ ਗਿਆ ਤੇ ਸੋਰੀ ਭਾਈ ਜੀ, ਵੀਡੀਓ ਦੇਖਦੇ ਪਏ ਆ।
ਹਮ ਜਿਹਦੇ ਉਹ ਭਾਜੀ ਜੋਤਾਂ ਦੇਖਣ ਆਏ ਸੀ, ਕਹਿੰਦੇ ਅਸੀਂ ਉੱਤਰਾਂਚਲ ਤੋਂ ਆਏ ਆ ਜੋਤਾਂ ਦੇਖਣ ਸਪੈਸ਼ਲ।
ਹਾਂ, ਇੱਕ ਜਿਹੜੇ ਨਾਲ ਉੱਤਰਾਂਚਲ ਤੋਂ ਜਿਹੜੇ ਕੁਵੈਤ ਤੋਂ ਭਾਈ ਦਾ ਅੱਜ ਵੀ ਮੈਸੇਜ ਆਇਆ ਸੀ, ਮੈਂ ਨਾਂ ਭੁੱਲ ਗਿਆ ਉਹਨਾਂ ਦਾ ਕੀ। ਤੇ ਬੜਾ ਪਿਆਰ ਕਰਦੇ, ਦੂਰੋਂ ਦੂਰੋਂ ਸੰਗਤਾਂ ਬੈਠੀਆਂ ਸਾਨੂੰ ਦੇਖ ਰਹੀਆਂ, ਬੜੀ ਖੁਸ਼ੀ ਹੁੰਦੀ ਜਦੋਂ ਤੁਸੀਂ ਮੈਸੇਜ ਕਰਦੇ ਆ, ਜਦੋਂ ਤੁਹਾਨੂੰ ਮਿਲਦੇ ਆ, ਸਗੋਂ ਸਾਨੂੰ ਤੁਹਾਡੇ ਨਾਲੋਂ ਵੀ ਜ਼ਿਆਦਾ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਮਿਲਦੇ ਆ।
ਹਾਂਜੀ ਹਾਂਜੀ,
ਮਤਲਬ ਇਹ ਪਿਆਰ ਆ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਾਕੀ ਸਾਨੂੰ ਵੇਟ ਰਹਿੰਦੀ ਹੈ। ਤੇ ਲਓ ਜੀ, ਮਾਤਾ ਰਾਣੀ ਦੇ ਦਰਬਾਰ ਤੇ ਲੱਗਾ ਹੋਇਆ ਹੈ ਇੱਧਰ ਵੀ ਲੰਗਰ, ਇੱਧਰ ਲੱਗਾ ਹੋਇਆ ਹੈ ਰੋਟੀ ਪਾਣੀ ਆ, ਸਬਜ਼ੀ ਆ, ਚਾਵਲ ਆ, ਰਾਈਸ ਆ, ਤੇ ਨਾਲ ਮੈਡੀਕਲ ਸੁਵਿਧਾ ਵੀ ਆ।
ਨਾਲ ਮੈਡੀਕਲ ਸੁਵਿਧਾ,
ਤੇ ਮਾਤਾ ਰਾਣੀ ਦੇ ਦਰਬਾਰ ਤੇ, ਸੌਰੀ, ਪੀਰਾਂ ਦੇ ਦਰਬਾਰ ਨੂੰ ਜਿਹੜਾ ਰਸਤਾ ਜਾਂਦਾ, ਉੱਥੇ ਲੱਗਾ ਹੋਇਆ ਹੈ ਇਹ ਲੰਗਰ। ਤੇ ਬਾਕੀ ਸੰਗਤਾਂ ਛਕ ਰਹੀਆਂ ਤੇ ਮਾਤਾ ਰਾਣੀ ਦੇ ਦਰਬਾਰ ਤੇ ਜਾ ਰਹੀਆਂ। ਬਾਕੀ ਮੌਸਮ ਬਹੁਤ ਘੈਂਟ ਹੋਇਆ ਪਿਆ ਅੱਜ। ਲਓ ਜੀ, ਇੱਥੇ ਵੀ ਲੱਗਾ ਹੋਇਆ ਮਾਤਾ ਰਾਣੀ ਦਾ ਲੰਗਰ,
ਕੜੀ ਚੌਲ,
ਕੜੀ ਚੌਲ ਤੇ ਨਾਲ ਭੂਖਣੇ ਕੀ ਹੁੰਦੇ ਉਹ?
ਭੂਖਣੇ ਭੂਖਣੇ ਜਿਹੜੇ ਹੁੰਦੇ
ਆਹੋ, ਫਰਾਈਜ਼ ਹੁੰਦੇ ਆ, ਸਰਗਮ ਨੂੰ ਭੂਕਣੇ ਕਹਿੰਦੇ ਆ। ਲਓ ਜੀ, ਤੇ ਇੱਧਰ ਮਾਤਾ ਰਾਣੀ ਦੀ ਜੋਤ ਆਈ ਆ ਤੇ ਸਾਰੀ ਸੰਗਤ ਮਾਤਾ ਰਾਣੀ ਦੇ ਦਰ ਤੋਂ ਆਈ ਆ।
ਇਹਦਾ ਗੋਲੀ ਇਹਦੇ ਪੈ ਖਾਂਦੇ ਨੇ।
ਤੇ ਬਾਕੀ ਦੇਖੋ ਅੱਜ ਵੀ ਕਿੰਨੀ ਸੰਗਤ ਆ ਰਹੀ ਹੈ ਮਾਤਾ ਰਾਣੀ ਦੇ ਦਰਬਾਰ ਤੋਂ। ਤੇ ਬਾਕੀ ਉਦੋਂ ਜਦੋਂ ਅਸੀਂ ਆਏ ਸੀ ਨਾ ਦੋ ਢਾਈ ਵਜੇ, ਤਿੰਨ ਵਜੇ, ਉਦੋਂ ਵੀ ਇੰਨੀ ਸੰਗਤ ਸੀਗੀ।
ਹੂੰ
ਉਹ ਸਾਨੂੰ ਲੱਗਾ, ਮੈਂ ਕਿਹਾ ਰੋਡ ਖਾਲੀ ਹੋਣਾ ਜਦੋਂ ਅਸੀਂ ਜਾਣਾ।
ਨਹੀਂ, ਇਹ ਤੋਂ ਜ਼ਿਆਦਾ ਸੀ ਰੋਡ, ਜਾਮ ਵਾਂਗੂ ਸੀ ਪੂਰਾ।
ਹਾਂ, ਤੇ ਉਦੋਂ ਤਾਂ ਪੂਰਾ ਜਾਮ ਲੱਗਾ ਸੀ। ਤੇ ਇਹਦਾ ਪਿੱਛੇ ਸੀਗਾ ਨਾ, ਕਿੱਥੇ ਭਰਵਾਈ ਤੋਂ ਪਿੱਛੇ ਪਿੱਛੇ ਸੀਗਾ ਉਹ ਜਾਮ ਪੂਰਾ, ਭਰਵਾਈ ਤੱਕ ਜਾਮ ਸੀਗਾ।
ਭਰਵਾਈ ਤੋਂ ਪਿੱਛੇ ਨਹੀਂ ਨਹੀਂ ਨਹੀਂ, ਕਾਫੀ ਅੱਗੇ ਜਾਮ ਸੀ, ਅੱਗੇ ਤੱਕ ਜਾਮ।
ਤੇ ਉਸ ਤੋਂ ਬਾਅਦ ਚ ਬਟ ਜਿਹੜੀ ਨਾਰਮਲ ਆ ਰਸਤਾ ਇਹ ਤਾਂ ਸਾਰਾ ਖਾਲੀ ਸੀਗਾ, ਚੌਹਾਲ ਵੀ ਖਾਲੀ ਸੀ।
ਬੰਬੇ ਪਿਨੀ ਬੰਬੇ ਪਿਨੀ ਸਪੋਰਟ ਤੱਕ ਜਾਮ ਹੈਗਾ ਸੀ।
ਲਓ ਜੀ, ਤੇ ਅਸੀਂ ਪੁੱਜ ਗਏ ਮੰਗੂਵਾਲ ਤੇ ਇੱਧਰ ਵੀ ਲੱਗਾ ਹੋਇਆ ਮਾਤਾ ਰਾਣੀ ਦੇ ਦਰ ਤੇ ਖੀਰ ਦਾ ਲੰਗਰ ਤੇ ਅੱਜ ਇੱਧਰਲੇ ਪਾਸੇ ਵੀ ਲੰਗਰ ਆ।
ਹੂੰ
ਇੱਧਰ ਟਿੱਕੀਆਂ ਸੀਗੀਆਂ, ਅਸੀਂ ਦੋ ਤਿੰਨ ਵਾਰੀ ਆਏ ਨਾ ਇੱਧਰ ਮੰਗੂਵਾਲ, ਟਿੱਕੀਆਂ ਡੋਸਾ ਸੀਗਾ ਤੇ ਅੱਜ ਪਤਾ ਨਹੀਂ ਇੱਧਰ ਟਿੱਕੀਆਂ ਹੀ ਅੱਜ ਵੀ।
ਹੂੰ ਅੱਜ ਵੀ ਟਿੱਕਿਆ ਲੰਗਰ ਆ
ਹਾਂ, ਤੇ ਇੱਧਰ ਦੇਖਦੇ ਹਾਂ ਅੱਜ ਕੀ ਆ। ਲਓ ਜੀ, ਤੇ ਅਸੀਂ ਪੁੱਜ ਗਏ ਸੀ ਮੰਗੂਵਾਲ ਤੇ ਅੱਗੇ ਆ ਗਿਆ ਆ ਬੈਰੀਕੇਟਿੰਗ। ਤੇ ਇੱਧਰ ਜਿਹੜਾ ਲੰਗਰ ਲੱਗਾ ਸੀ ਨਾ ਸ਼ਾਇਦ ਬਾਗਪੁਰ ਨਹੀਂ ਬੇਗੋਵਾਲ ਵਾਲਿਆਂ ਦਾ ਲੰਗਰ, ਉਹ ਵੀ ਚੱਕ ਹੋ ਗਿਆ।
ਆਪਣੇ ਪੰਜਾਬ ਪੁਲਿਸ।
ਤੇ ਬਾਕੀ ਹੁਣ ਸਿਰਫ ਅੱਜ ਜਿਹੜਾ ਬੇਗੋਵਾਲ।
ਉਹ ਲਾਈਟ ਸਲੈਂਡ ਹੋਇਆ ਦੇਖਿਆ, ਮੈਂ ਕਿਹਾ ਸੀ ਨਾ ਹੋਇਆ।
ਹੂੰ ਆ ਦੇਖੋ, ਇਹ ਅੱਗੇ ਵੀ ਉਹ ਦੇਖੋ ਸਾਰੀ ਇਹ ਉਹ ਸਾਰੀ ਉੱਪਰੋਂ ਮਿੱਟੀ ਡਿੱਗੀ ਆ।
ਆਹ ਦੇਖੋ। ਹੂੰ ਇਹ ਕੜੀ ਪੱਤਾ ਹੈ ਨਾ।
ਹੂੰ ਕੜੀ ਪੱਤਾ ਸਾਰਾ।
ਹੂੰ ਆ ਲੈਂਡਸਲਾਈਡ ਹੋਈ, ਮੀਂਹ ਬਹੁਤ ਪਿਆ ਨਾ।
ਹੂੰ ਸਾਰੇ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋਈ ਆ। ਤੇ ਦੇਖੋ ਤੁਸੀਂ ਕਿੱਦਾਂ ਉੱਪਰੋਂ ਮਿੱਟੀ ਡਿੱਗੀ ਆ ਥੱਲੇ ਨੂੰ ਇਹ ਸਾਰੀ ਸੜਕ ਤੇ।
ਹੂੰ
ਤੇ ਲਓ ਜੀ, ਇਹ ਸੀਗਾ ਭੋਗਪੁਰ ਵਾਲਿਆਂ ਦਾ ਲੰਗਰ ਜਿਹੜਾ ਕਿ ਸਭ ਤੋਂ ਪਹਿਲਾਂ ਸ਼ੁਰੂ ਹੋਇਆ ਸੀਗਾ।
ਹੂੰ
ਲਓ ਜੀ ਸੰਗਤ ਜੀ, ਤੇ ਆ ਵੀ ਦੇਖੋ ਪੂਰਾ ਖਤਰੇ ਦੀ ਘੰਟੀ ਆ। ਦੇਖੋ ਕਿੱਦਾਂ ਦਰਖਤ ਪੂਰਾ ਥੱਲੇ ਨੂੰ ਡਾਊਨ ਹੋਇਆ ਪਿਆ ਤੇ ਬਾਕੀ ਸਾਰੀ ਮਿੱਟੀ ਨਾਲੋਂ ਲੱਥ ਗਈ ਆ, ਕਿਉਂਕਿ ਬਾਰਿਸ਼ ਹੀ ਇੰਨੀ ਜ਼ਿਆਦਾ ਹੋਈ ਆ।
ਹੂੰ
ਹੁਣ ਪਹਾੜ ਵੀ ਵਿਚਾਰੇ ਕੀ ਕਰਨ ਹਨਾ।
ਬਿਲਕੁਲ ਬਿਲਕੁਲ।
ਤੇ ਚਲੋ ਬਾਕੀ
ਮੀਂਹ ਇੰਨਾ ਪੈ ਰਿਹਾ ਵਾ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਨਾ ਇਸ ਵਾਰ।
ਹੂੰ ਤੇ ਕੱਲ ਸ਼ਾਮ ਦਾ ਕੱਲ ਸ਼ਾਮ ਦਾ ਮੀਂਹ ਲੱਗਾ ਸੀਗਾ ਤੇ ਅੱਜ ਬਿਲਕੁਲ ਸਵੇਰੇ ਹਟਿਆ।
ਬੱਦਲ ਦੇਖੋ ਫੇਰ ਘੁਲ ਗਿਆ ਦੇਖੋ। ਤੇ ਚਾਰ ਦਿਨ ਮੀਂਹ ਪੈਣਾ ਦੱਸਿਆ ਹੋਇਆ ਹੁਸ਼ਿਆਰਪੁਰ 'ਚ, ਚਾਰ ਦਿਨ ਮੀਂਹ ਪਊਗਾ ਜੀ।
ਹੂੰ ਤੇ ਬਾਕੀ ਭੰਗੀ ਚੋ ਤਾਂ ਲਗਾਤਾਰ ਚੱਲਦਾ ਹੀ ਪਿਆ ਆ।
ਹੂੰ ਬਹੁਤ ਮੀਂਹ ਪੈ ਰਿਹਾ।
ਮੌਂਕੀ ਵੀ ਕਹਿੰਦੇ ਹੁਣੇ ਅੱਜ ਕਿੱਦਾਂ ਸ਼ਾਂਤੀ ਹੋ ਗਈ ਆ ਨਾ ਅੱਜ ਇੰਨੇ ਦੇ ਹੈਲੋ ਇੰਨੇ ਦਿਨਾਂ ਬਾਅਦ ਅੱਜ ਸ਼ਾਂਤੀ ਹੋ ਗਈ।
ਹੈ, ਕਹਿੰਦੇ ਨੇ ਯਕਦਮ ਹੀ ਸ਼ਾਂਤੀ ਹੋ ਗਈ।
ਹਾਂ, ਤੇ ਲਓ ਜੀ, ਇਹ ਵੀ ਉੱਪਰੋਂ ਡਿੱਗਿਆ, ਦੇਖੋ ਪੂਰੇ ਦਾ ਪੂਰਾ ਕਾਰਨਰ ਡਿੱਗਿਆ ਤੇ ਹਾਲ ਦੇਖੋ ਬਹੁਤ ਜ਼ਿਆਦਾ ਮਿੱਟੀ ਨਾਲ ਡਿੱਗਿਆ ਨਾ।
ਹੂੰ
ਦਰਖਤ ਵੀ ਸੀਗਾ ਸਾਰਾ ਨਾਲ ਨਾਲੋਂ ਵੱਢਿਆ ਹੋਇਆ, ਪੂਰੇ ਦਾ ਪੂਰਾ ਦਰਖਤ ਹੀ ਡਿੱਗਿਆ ਸੀਗਾ, ਜਿੱਦਾਂ ਤੁਸੀਂ ਦੇਖ ਸਕਦੇ ਆ।
ਜਾਮ ਲੱਗ ਗਿਆ ਹੋਣਾ ਮੈਂ ਇਹਨੂੰ ਮੇਰੇ ਹਿਸਾਬ ਨਾਲ।
ਹਾਂ, ਤੇ ਬਾਕੀ ਹੋਰ ਵੀ ਪਿੱਛੇ ਵੀ ਕਾਫੀ ਛੋਟੇ ਛੋਟੇ ਲੈਂਡਸਲਾਈਡ ਹੋਏ ਆ। ਇਹ ਤਾਂ ਤੁਹਾਨੂੰ ਜਿਹੜੇ ਦੋ ਜ਼ਿਆਦਾ ਵੱਡੇ ਆ ਨਾ, ਉਹ ਜਿਹੜਾ ਪਿੱਛੇ ਸੀਗਾ ਦਰਖਤ ਉਹ ਤਾਂ ਹੁਣੇ ਹੁਣੇ ਡਿੱਗਿਆ ਸੀਗਾ ਤੇ ਬਾਕੀ ਥੋੜੀ ਥੋੜੀ ਮਿੱਟੀ ਤਾਂ ਸਾਰੇ ਹੀ ਪਹਾੜਾਂ ਨਾਲੋਂ ਖੁਰੀ ਪਈ ਆ।
ਲਓ ਜੀ, ਤੇ ਇੱਧਰ ਵੀ ਚਣੇ ਪੁੜੀਆਂ ਜਿਹੜੇ ਕਹਿੰਦੇ ਕਿ ਸਿਰਫ ਅੱਧਾ ਘੰਟਾ ਹੀ ਲੰਗਰ ਹੋਰ ਚੱਲੂਗਾ ਤੇ ਬਸ ਉਸ ਤੋਂ ਬਾਅਦ ਸਮਾਪਤੀ ਆ। ਤੇ ਇੱਧਰਲੇ ਪਾਸੇ ਫੁਲਕੇ ਨਾਲ ਸਬਜ਼ੀ ਆ ਸੰਗਤੇ ਦੇ ਨਾਲ ਇੱਧਰ ਪਾਣੀ, ਤੇ ਸੰਗਤਾਂ ਕਾਫੀ ਰੁੱਕ ਕੇ ਲੰਗਰ ਪਾਣੀ ਛਕ ਰਹੀਆਂ ਆ। ਲਓ ਜੀ, ਤੇ ਬਾਕੀ ਹੁਣ ਜਿਹਨੇ ਵੀ ਜਾਣਾ ਤੇ ਆਪਣਾ ਹੈਲਮਟ ਵਗੈਰਾ ਜ਼ਰੂਰ ਲੈ ਕੇ ਜਾਇਓ ਵੀ।
ਦੋ ਦੋ ਹੈਲਮਟ,
ਦੋ ਹੈਲਮਟ ਦੋ ਸਵਾਰੀਆਂ, ਠੀਕ ਆ। ਤੇ
ਹੂੰ ਬਿਲਕੁਲ। ਤੇ ਟ੍ਰਿਪਲਿੰਗ ਦਾ ਚਲਾਨ ਤੇ ਹੈਲਮਟ ਦੋ।
ਤਿੰਨ ਬੰਦੇ ਨਹੀਂ ਜਾਣੇ ਚਾਹੀਦੇ, ਦੋ ਬੰਦੇ ਜਾਣੇ ਚਾਹੀਦੇ ਆ ਤੇ ਦੋਨਾਂ ਦੇ ਹੈਲਮਟ ਲੱਗਾ ਹੋਣਾ ਚਾਹੀਦਾ ਹੈ। ਆਪਣੇ ਕਾਗਜ਼ ਪੱਤਰ ਪੂਰੇ ਲਓ, ਆਰਸੀ ਵਗੈਰਾ ਪੂਰੀ ਲਓ, ਲਾਇਸੈਂਸ ਵਗੈਰਾ ਆਪਣਾ ਨਾਲ ਲੈ ਕੇ ਜਾਓ, ਠੀਕ ਆ। ਤੇ ਚਲੋ ਠੀਕ ਆ, ਨਹੀਂ ਤਾਂ ਉਹੀ ਹੋਣਾ ਤੁਹਾਡੇ ਨਾਲ ਜੋ ਸਾਡੇ ਨਾਲ ਹੋਇਆ, ਬਟ ਸਾਡਾ ਸਾਰਾ ਕੁਝ ਇਹ ਪੂਰਾ ਸੀਗਾ,
ਫਿਰ ਸਾਨੂੰ ਧੱਕੇ ਨਾਲ ਸਾਡਾ ਚਲਾਨ ਹੋਇਆ।
ਤੇ ਸਾਡਾ ਤਾਂ ਧੱਕੇ ਨਾਲ ਹੋਇਆ ਜੀ, ਹੁਣ ਅਸੀਂ ਕੀ ਕਰ ਸਕਦੇ ਆ। ਲਓ ਜੀ, ਤੇ ਇੱਧਰ ਫੇਰ ਅੱਗੇ ਲੰਗਰ ਲੱਗਾ ਆ ਤੇ ਇਹ ਹੁਣੇ ਸ਼ੁਰੂ ਹੋਇਆ ਲੰਗਰ।
ਲੈਣ ਦੇ।
ਜੈ ਮਾਤਾ ਦੀ, ਜੈ ਮਾਤਾ ਦੀ। ਲਓ ਜੀ, ਤੇ ਕਿੱਡੀ ਲੰਬੀ ਲਾਈਨ ਲੱਗੀ।
ਤੇ ਮੀਂਹ ਦੇਖ ਲਓ, ਫੇਰ ਬੱਦਲ ਚੜ ਗਿਆ ਗੂੜਾ ਤੇ ਮੀਂਹ ਪੈਣ ਲੱਗਾ, ਫੇਰ ਦੁਬਾਰਾ ਤੋਂ ਸਟਾਰਟ ਹੋ ਜਾਣਾ।
ਅਸ਼ਟਮੀ ਦੀ ਸਪੈਸ਼ਲ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਆ ਤੇ ਮਾਤਾ ਰਾਣੀ ਦੇ ਮੈਂ ਪਰਸਨਲੀ ਪਹਿਲੀ ਵਾਰੀ ਦਰਸ਼ਨ ਕੀਤੇ ਜੋਤਾਂ ਦੇ, ਤਾਂ ਬਹੁਤ ਵਧੀਆ ਲੱਗਾ, ਠੀਕ ਆ। ਤੇ ਬਾਕੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ। ਬਾਕੀ ਤੁਹਾਨੂੰ ਵੀਡੀਓ 'ਚ ਕੋਈ ਵੀ ਕਮੀ ਪੇਸ਼ੀ ਲੱਗਦੀ ਆ, ਕੋਈ ਵੀ ਤੁਸੀਂ ਆਪਣਾ ਸੁਜੈਸ਼ਨ ਦੇਣਾ ਆ, ਠੀਕ ਆ, ਤੁਸੀਂ ਵੀਡੀਓ ਦੇ ਕਮੈਂਟ ਬਾਕਸ 'ਚ ਜਾ ਕੇ ਤੁਸੀਂ ਆਪਣਾ ਜਿਹੜਾ ਸੁਜੈਸ਼ਨ ਦੇ ਸਕਦੇ ਆ। ਤੇ ਬਾਕੀ ਤੁਹਾਨੂੰ ਸਾਡੇ ਮੇਲਿਆਂ ਦੇ ਵਲੌਗ, ਬਾਕੀ ਸੂਸਾਂ ਦਾ ਮੇਲਾ ਹਨਾ, ਭੇਖੋਵਾਲ ਦਾ ਮੇਲਾ, ਬਾਬਾ ਵਡਭਾਗ ਸਿੰਘ ਦੇ ਹੋਲੀਆਂ ਦੇ ਮੇਲੇ ਬਹੁਤ ਫੇਮਸ ਆ ਹਨਾ।
ਬਾਬਾ ਵਡਭਾਗ ਸਿੰਘ ਜੀ ਦਾ, ਹੋਲੇ ਮਹੱਲੇ ਦੇ ਮੇਲਾ। ਹੂੰ
ਬਾਕੀ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ, ਹੋਰ ਵੀ ਅਸੀਂ ਹੁਸ਼ਿਆਰਪੁਰ ਦੇ ਹੁਸ਼ਿਆਰਪੁਰ ਦੇ ਵਿੱਚ ਜਿੰਨਾ ਕੁ ਵੀ ਸਾਡੇ ਤੋਂ ਕਵਰ ਹੋ ਸਕਦਾ ਨਾ ਅਸੀਂ ਉਹ ਕਵਰ ਕਰਦੇ ਆ। ਬਾਕੀ ਹੋਰ ਇੱਕ ਦੋ ਦਿਨਾਂ ਤੱਕ ਤੁਹਾਨੂੰ ਦੋ ਚਿੰਤਪੁਰਨੀ ਮਾਤਾ ਦੇ ਨਾਲ ਰਿਲੇਟਡ ਤੁਹਾਨੂੰ ਦੋ ਵੀਡੀਓਜ਼ ਮਿਲਣੀਆਂ ਬਹੁਤ ਹੀ ਖਾਸ, ਤੇ ਤੁਸੀਂ ਉਹਨਾਂ ਦੀ ਵੀ ਜ਼ਰੂਰ ਵੇਟ ਕਰਿਓ ਤੇ ਸਾਨੂੰ ਵੀ ਐਕਸਾਈਟਮੈਂਟ ਹੈ ਕਿ ਅਸੀਂ ਜਾ ਕੇ ਜਲਦੀ ਜਲਦੀ ਵੀਡੀਓ ਬਣਾਈਏ।
ਤੇ ਬਾਕੀ ਸੰਗਤ ਜੀ, ਬਾਕੀ ਤੁਸੀਂ ਆਪਣੇ ਜ਼ਰੂਰ ਵਿਚਾਰ ਦਿਓ, ਤੁਹਾਨੂੰ ਕਿੱਦਾਂ ਦਾ ਸਾਡਾ ਚੈਨਲ ਲੱਗਾ, ਕਿੱਦਾਂ ਸਾਡੀ ਕੋਈ ਕਮੀ ਪੇਸ਼ੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਬਾਕੀ ਮਿਲਾਂਗੇ ਸੰਗਤ ਜੀ ਹੁਣ ਨੈਕਸਟ ਵਲੋਗ 'ਚ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।
ਹਾਂਜੀ
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਆ ਜੀ। ਚਲੋ ਚੱਲਦੇ ਆ ਜੀ, ਕਿਉਂਕਿ ਇੱਕ ਮੋਟੀਵੇਸ਼ਨ ਮਿਲਦੀ ਤੁਸੀਂ ਸਬਸਕ੍ਰਾਈਬ ਕਰਦੇ ਤਾਂ ਲਾਈਕ ਕਰਦੇ ਆ ਤਾਂ ਹਨਾ।
ਹਾਂਜੀ, ਤੇ ਚਲੋ ਠੀਕ ਆ। ਤੇ ਬਾਕੀ ਹੁਣ ਇਸ ਤੋਂ ਬਾਅਦ ਚ ਤੁਹਾਨੂੰ ਇੱਕ ਹੁਸ਼ਿਆਰਪੁਰ ਦਾ ਵਧੀਆ ਜਿਹਾ ਵਲੌਗ ਆਊਗਾ, ਠੀਕ ਆ, ਉਹ ਵੀ ਤੁਸੀਂ ਦੇਖਿਓ, ਠੀਕ ਆ। ਤੁਹਾਨੂੰ ਕਿੱਦਾਂ ਦਾ ਲੱਗਾ, ਵਧੀਆ ਲੱਗਾ ਨਹੀਂ ਲੱਗਾ ਤਾਂ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਆ, ਠੀਕ ਆ। ਤਦ ਤੱਕ ਮਿਲਾਂਗੇ ਹੁਣ ਤਾਂ ਨੈਕਸਟ ਵੀਡੀਓ, ਤਦ ਤੱਕ ਸਤਿ ਸ਼੍ਰੀ ਅਕਾਲ।